ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਵਿੱਚ ਤੁਹਾਡਾ ਬਹੁਤ ਬਹੁਤ ਭਰਵਾਂ ਸਵਾਗਤ ਹੈ। ਕਿਸ ਤਰ੍ਹਾਂ ਬੀਤ ਰਹੀ ਹੈ ਜ਼ਿੰਦਗੀ? ਗਰਮੀ ਦਾ ਮੌਸਮ ਤਾਂ ਸਿਖਰਾਂ ਵੱਲ ਜਾ ਰਿਹਾ, ਗਰਮੀ ਵੱਧਦੀ ਜਾ ਰਹੀ ਹੈ। ਉੱਤਰੀ ਭਾਰਤ ਵਿੱਚ ਤਾਂ ਜਿਹੜਾ ਪਾਰਾ ਆ ਉਹ 40 ਨੂੰ ਲਗਭਗ ਟੱਚ ਕਰਨ ਲੱਗਿਆ। ਹਲੇ ਮਹੀਨਾ ਮਈ ਦਾ ਹੈ, ਜੂਨ ਤਾਂ ਹਲੇ ਆਉਣੀ ਹੈ। ਔਰ ਦੇਖੋ, ਗਰਮੀ ਦਾ ਮੌਸਮ ਤੇ ਉਸ ਦੇ ਉੱਪਰ ਚੋਣਾਂ ਦੀ ਗਰਮੀ। ਚੋਣਾਂ ਨੇ ਜੋ ਆਪਣੇ ਨਾਲ ਗਰਮੀ ਲਿਆਉਂਦੀਆਂ ਨੇ, ਉਹ ਤਾਂ ਵਾਕਈ ਹੀ ਇੱਕ ਅਜਿਹੀ ਗਰਮੀ ਹੈ ਜਿਹਦੇ ਨਾਲ ਹਰ ਕੋਈ ਉਤੇਜਿਤ ਹੋ ਜਾਂਦਾ ਹੈ, ਹਰ ਕੋਈ ਆਰਗੂ ਕਰਨ ਲੱਗ ਜਾਂਦਾ ਹੈ, ਇੱਕ ਪਾਰਟੀ ਦੇ ਹੱਕ ਵਿੱਚ, ਇੱਕ ਉਮੀਦਵਾਰ ਦੇ ਹੱਕ ਵਿੱਚ, ਜਾਂ ਦੂਜੀ ਪਾਰਟੀ ਜਾਂ ਦੂਜੇ ਉਮੀਦਵਾਰ ਦੇ ਹੱਕ ਵਿੱਚ। ਚੋਣਾਂ ਨੇ ਹਰ ਵਾਰ ਨਤੀਜੇ ਤਾਂ ਉਹੀ ਨਿਕਲਦੇ ਨੇ, ਜੇਤੂ ਤਾਂ ਹਰ ਇੱਕ ਕਾਂਸਟੀਚੁਐਂਸੀ ਤੋਂ ਇੱਕੋ ਹੀ ਹੁੰਦਾ ਹੈ, ਬਾਕੀ ਸਾਰੇ ਜਿੰਨੀ ਮਰਜ਼ੀ ਮਿਹਨਤ ਕਰ ਲੈਣ, ਉਹ ਸਾਰੇ ਹਾਰੇ ਹੋਏ ਹੀ ਐਲਾਨੇ ਜਾਂਦੇ ਨੇ। ਸੋ ਅਲਟੀਮੇਟਲੀ ਉਹ ਕੌਣ ਲੋਕ ਹੋਣਗੇ ਜੋ 18ਵੀਂ ਲੋਕ ਸਭਾ ਵਿੱਚ ਸਾਡੇ ਸਭ ਦੀ ਨੁਮਾਇੰਦਗੀ ਕਰਨਗੇ? ਮੁੱਦਾ ਇੰਟਰਸਟਿੰਗ ਹੈ, ਪਰੰਤੂ ਉਹਦੇ ਨਾਲ ਨਾਲ ਜਿਹੜੀ ਇੱਕ ਆਰਗੂਮੈਂਟ ਫਿਰ ਤੋਂ ਔਰ ਹਰ ਵਾਰ ਚੋਣਾਂ ਦੌਰਾਨ ਹੁੰਦੀ ਹੈ, ਉਹ ਹੈ ਕਿ ਕੀ ਸਾਡੀਆਂ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਾਂ ਭਰੋਸੇਯੋਗ ਹਨ? ਕੀ ਅਸੀਂ ਉਹਨਾਂ 'ਤੇ ਪੂਰਾ ਭਰੋਸਾ ਕਰ ਸਕਦੇ ਹਾਂ? ਕੀ ਉਹ ਰਿਗ ਨਹੀਂ ਹੋ ਸਕਦੀਆਂ? ਕੀ ਉਹਨਾਂ ਦੀ ਪ੍ਰੋਗਰਾਮਿੰਗ ਚੇਂਜ ਕਰਕੇ ਉਹ ਇੱਕ ਪਾਰਟੀ ਜਾਂ ਦੂਜੀ ਪਾਰਟੀ ਨੂੰ ਸੂਟ ਕਰਨ ਲਈ ਉਹਨਾਂ ਦੀਆਂ ਵੋਟਾਂ ਤਬਦੀਲ ਹੋ ਸਕਦੀਆਂ ਨੇ ਕਿ ਨਹੀਂ? ਪਿਛਲੇ ਕੁਝ ਦਿਨਾਂ ਤੋਂ ਕੁਝ ਲੋਕਾਂ ਨਾਲ ਮੁਲਾਕਾਤ ਹੋਈ ਤੇ ਹਰ ਇੱਕ ਦੇ ਮੂੰਹ ਤੇ ਇੱਕੋ ਹੀ ਸਵਾਲ ਸੀ ਕਿ ਵਾਈ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਸ? ਅਸੀਂ ਕਿਉਂ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਾਂ ਦੀ ਪੈਰਵਾਈ ਕਰ ਰਹੇ ਹਾਂ? ਅਸੀਂ ਕਿਉਂ ਨਹੀਂ ਟ੍ਰੈਡੀਸ਼ਨਲ ਸਿਸਟਮ ਤੇ ਜਾਂਦੇ, ਜਿਹਦੇ ਨਾਲ ਪੋਸਟਲ ਜਾਂ ਪੇਪਰ ਬੈਲਟ ਪੇਪਰ ਸੀ, ਜਿਹੜਾ ਪ੍ਰਿੰਟਡ ਪੇਪਰ ਹੁੰਦਾ ਬੈਲਟ ਪੇਪਰ, ਉਸ ਦਾ ਇਸਤੇਮਾਲ ਕਰਦੇ? ਕਿਉਂ ਕੰਟਰੀ, ਅਮਰੀਕਾ ਵਰਗੀ ਕੰਟਰੀ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਾਂ ਨੂੰ ਪ੍ਰੈਫਰ ਨਹੀਂ ਕਰਦੇ? ਕਿਉਂ ਹੋਰ ਬਹੁਤ ਸਾਰੀਆਂ ਐਡਵਾਂਸ ਡੈਮੋਕ੍ਰੇਸੀਜ਼ EVM ਦਾ ਇਸਤੇਮਾਲ ਨਹੀਂ ਕਰਦੀਆਂ? ਸੋ ਵਿਚਾਰ ਬਹੁਤ ਹੱਕ ਵਿੱਚ ਤੇ ਵਿਰੋਧ ਵਿੱਚ ਸੁਣਨ ਨੂੰ ਮਿਲਦੇ ਨੇ। ਸਿਆਣੇ ਸਿਆਣੇ ਲੋਕ ਵੀ ਗੱਲ ਕਰਦੇ ਨੇ। ਮੈਂ ਉਹਨਾਂ ਨੂੰ ਕਈ ਵਾਰ ਦੱਸਿਆ ਕਿ ਮੈਂ ਕਈ ਵਾਰਾਂ ਇਹ ਤਜਰਬੇ ਹੁੰਦੇ ਦੇਖੇ ਨੇ। ਬੜੇ ਬੜੇ ਵੱਡੇ ਐਕਸਪਰਟਸ ਨੂੰ ਬੁਲਾਇਆ ਗਿਆ ਕਿ ਉਹ ਡੈਮੋਨਸਟ੍ਰੇਟ ਕਰ ਸਕਣ ਕਿ ਇਹ ਮਸ਼ੀਨਾਂ ਮੈਨੀਪੂਲੇਟ ਹੋ ਸਕਦੀਆਂ ਨੇ, ਇਹਨਾਂ ਵਿੱਚ ਪਾਈਆਂ ਗਈਆਂ ਵੋਟਾਂ ਤਬਦੀਲ ਹੋ ਸਕਦੀਆਂ ਨੇ, ਇੱਕ ਪਾਰਟੀ ਦੀ ਥਾਂ 'ਤੇ ਸਾਰੀਆਂ ਦੀ ਸਾਰੀਆਂ ਵੋਟਾਂ ਇੱਕ ਉਮੀਦਵਾਰ ਦੇ ਨਾਂ 'ਤੇ ਟ੍ਰਾਂਸਫਰ ਹੋ ਸਕਦੀਆਂ ਨੇ ਕਿ ਨਹੀਂ।
ਇਹਦਾ ਹਾਲੇ ਤੱਕ ਕੋਈ ਕਿਸੇ ਨੇ ਭਰੋਸੇਯੋਗ ਜਵਾਬ ਨਹੀਂ ਦਿੱਤਾ ਤੇ ਨਾ ਹੀ ਕੋਈ ਹਾਲੇ ਤੱਕ ਇਹ ਡੈਮੋਨਸਟ੍ਰੇਟ ਕਰ ਪਾਇਆ ਕਿ ਯੈਸ, ਇਹ ਜਿਹੜੇ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਜ਼ ਨੇ, ਇਹਨਾਂ ਨੂੰ ਇਸਤੇਮਾਲ ਕਰਕੇ ਇਹਨਾਂ ਵਿੱਚ ਤਬਦੀਲੀ ਲਿਆਈ ਜਾ ਸਕਦੀ ਹੈ, ਇਹਨਾਂ ਨੂੰ ਰਿਗ ਕੀਤਾ ਜਾ ਸਕਦਾ ਹੈ, ਇਹਨਾਂ ਨਾਲ ਨਤੀਜੇ ਪ੍ਰੀ ਡਿਟਰਮਿਨ ਜਾਂ ਪੋਸਟ ਡਿਟਰਮਿਨ ਕੀਤੇ ਜਾ ਸਕਦੇ ਨੇ। ਸੋ ਕਿਸ ਤਰ੍ਹਾਂ ਦੀ ਪ੍ਰੋਗਰਾਮਿੰਗ ਕੀਤੀ ਜਾਵੇ ਕਿ ਜੇ ਤੁਸੀਂ ਵੋਟ ਪਾਓਗੇ, ਹਰ ਦੂਜੀ ਵੋਟ, ਹਰ ਤੀਜੀ ਵੋਟ ਜਾਂ ਹਰ ਪੰਜਵੀਂ ਵੋਟ ਇੱਕ ਸਪੈਸੀਫਿਕ ਉਮੀਦਵਾਰ ਨੂੰ ਆਟੋਮੈਟਿਕਲੀ ਚਲੇ ਜਾਵੇਗੀ। ਸੋ ਜੇ ਤੁਸੀਂ ਪਹਿਲਾਂ ਹੀ ਫਿਕਸ ਕਰ ਲਿਆ ਹੈ ਕਿ ਨੰਬਰ 3 ਉਮੀਦਵਾਰ ਨੂੰ 50% ਤੋਂ ਵੱਧ ਵੋਟਾਂ ਮਿਲਣ, ਤਾਂ ਉਹ ਤੁਸੀਂ ਇਸ ਸਿਸਟਮ ਵਿੱਚ ਫੀਡ ਕਰਕੇ ਮੈਨੀਪੂਲੇਟ ਕਰ ਸਕਦੇ ਹੋ। ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਗਰੰਟਿਡ ਜਵਾਬ ਨਹੀਂ ਦੇ ਸਕਿਆ ਕਿ ਜੀ ਹਾਂ, ਮੇਰੇ ਕੋਲ ਹੱਲ ਹੈ, ਮੇਰੇ ਕੋਲ ਸਾਫਟਵੇਅਰ ਹੈ ਜਾਂ ਮੇਰੇ ਕੋਲ ਇਸ ਤਰ੍ਹਾਂ ਦਾ ਸਿਸਟਮ ਹੈ ਕਿ ਜੇ ਮੈਨੂੰ ਚਾਂਸ ਦਿੱਤਾ ਜਾਵੇ ਤਾਂ ਮੈਂ ਇਹ ਜਿਹੜੇ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਜ਼ ਨੇ, ਜਿਹਦੇ ਬਾਰੇ ਇਲੈਕਸ਼ਨ ਕਮਿਸ਼ਨ ਜਾਂ ਈਵਨ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਹੈ ਕਿ ਇਹਨਾਂ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾਣਾ ਚਾਹੀਦਾ, ਇਹ ਮੈਨੀਪੂਲੇਟ ਹੋ ਸਕਦੀਆਂ ਨੇ। ਅੱਧੀਆਂ ਤਾਂ ਇਲੈਕਸ਼ਨਾਂ ਹੋ ਚੁੱਕੀਆਂ ਨੇ, ਬਾਕੀ ਚਾਰ ਫੇਜ਼ ਰਹਿ ਗਏ ਨੇ, ਉਹਨਾਂ ਵਿੱਚ ਵੀ ਵੋਟਾਂ ਪੈ ਜਾਣੀਆਂ ਨੇ। ਤੇ ਹਰ ਵਾਰ ਵੋਟਾਂ ਪੈਣ ਦੌਰਾਨ, ਵੋਟਾਂ ਪੈਣ ਤੋਂ ਬਾਅਦ ਇਹ ਜਿਹੜੀ ਆਰਗੂਮੈਂਟ ਹੈ ਕਿ ਕੀ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਜ਼ ਵਾਕਈ ਹੀ ਟਰਸਟਵਰਦੀ ਨੇ, ਵਾਕਈ ਹੀ ਇਹਨਾਂ ਦੀ ਰਿਗਿੰਗ ਨਹੀਂ ਇਹਨਾਂ ਦੀ ਹੋ ਸਕਦੀ, ਇਹਨਾਂ ਨੂੰ ਮੈਨੀਪੂਲੇਟ ਨਹੀਂ ਕੀਤਾ ਜਾ ਸਕਦਾ, ਕੀ ਇਹਨਾਂ ਤੋਂ ਜਿਹੜੇ ਨਤੀਜੇ ਤੁਸੀਂ ਚਾਹੁੰਦੇ ਹੋ ਉਹ ਨਹੀਂ ਲਏ ਜਾ ਸਕਦੇ? ਸੋ ਆਰਗੂਮੈਂਟਸ ਦੋਨਾਂ ਦੇ ਹੱਕ ਵਿੱਚ ਬਹੁਤ ਬਹੁਤ ਆਰਗੂਮੈਂਟਸ ਹੁੰਦੀਆਂ ਨੇ। ਕਈ ਲੋਕ ਸਵਾਲ ਕਹਿੰਦੇ ਨੇ ਕਿ ਵੱਡੀਆਂ ਵੱਡੀਆਂ ਡੈਮੋਕ੍ਰੇਸੀਆਂ ਜਿਹੜੀਆਂ ਕਿ ਬਹੁਤ ਐਡਵਾਂਸ ਨੇ ਸਾਇੰਸ ਐਂਡ ਟੈਕਨੋਲੋਜੀ ਵਿੱਚ, IT ਵਿੱਚ, ਕੰਪਿਊਟਰਾਈਜੇਸ਼ਨ ਵਿੱਚ, ਉਹਨਾਂ ਨੇ ਵੀ EVMs ਕਦੇ ਪ੍ਰਵਾਨ ਨਹੀਂ ਕੀਤੀਆਂ, ਤੇ ਕਿਉਂ ਨਹੀਂ ਕੀਤੀਆਂ? ਤੇ ਜਦੋਂ ਦੂਜੇ ਪਾਸੇ ਆਰਗੂਮੈਂਟ ਹੁੰਦਾ ਹੈ ਕਿ ਦੇਖੋ, ਇਹ ਇੱਕ ਰਿਲਾਇਬਲ ਸਿਸਟਮ ਹੈ, ਇਹਦੇ ਵਿੱਚ ਬਹੁਤ ਸੇਫਗਾਰਡਸ ਨੇ, ਇਹ ਮਸ਼ੀਨਾਂ ਮੈਨੀਪੂਲੇਟ ਨਹੀਂ ਹੋ ਸਕਦੀਆਂ, ਤੇ ਇਹਦੇ ਨਾਲ ਨਾਲ ਇਹ ਵਾਤਾਵਰਨ ਦੇ ਨਾਲ ਫਰੈਂਡਲੀ ਨੇ, ਇਹਦੇ ਨਾਲ ਬਹੁਤ ਸਾਰਾ ਜਿਹੜਾ ਕਾਗਜ਼ ਜਿਹੜਾ ਕਿ ਦਰਖਤਾਂ ਨੂੰ ਕੱਟ ਕੇ ਬਣਨਾ ਸੀ, ਉਹ ਬਚਾਇਆ ਜਾ ਸਕਦਾ ਹੈ, ਤਾਂ ਜੋ ਜਿਹੜਾ ਸਾਡਾ ਵਾਤਾਵਰਨ ਆ, ਜਿਹੜੀ ਸਾਡੀ ਇਕੋਲੋਜੀ ਹੈ, ਉਹਨੂੰ ਬਰਕਰਾਰ ਰੱਖਿਆ ਜਾ ਸਕੇ, ਉਸ ਵਿੱਚ ਕਾਰਬਨ ਐਮਿਸ਼ਨਸ ਰੋਕੀ ਜਾ ਸਕੇ ਤੇ ਤੁਸੀਂ ਖੁਸ਼ਹਾਲੀ ਨਾਲ ਆਪਣਾ ਜ਼ਿੰਦਗੀ ਬਤੀਤ ਕਰ ਸਕੋ। ਤੇ ਜੇ ਵੋਟਾਂ ਵੇਲੇ ਹੀ ਬਹੁਤ ਸਾਰੇ ਹਜ਼ਾਰਾਂ ਲੱਖਾਂ ਦਰਖਤਾਂ ਦੀ ਕਟਾਈ ਕਰਨੀ ਪੈ ਜਾਵੇ, ਸਿਰਫ ਇਸ ਕਰਕੇ ਕਿ ਤੁਸੀਂ ਇੱਕ ਬੈਲਟ ਪੇਪਰ ਯੂਜ਼ ਕਰਕੇ ਵੋਟ ਪਾਉਣੀ ਚਾਹੁੰਦੇ ਹੋ, EVM use ਨਹੀਂ ਕਰਨੀ ਚਾਹੁੰਦੇ। ਸੋ ਇਸ ਤਰ੍ਹਾਂ ਦੀ ਆਰਗੂਮੈਂਟਸ ਵੀ ਦਿੱਤੀਆਂ ਜਾ ਰਹੀਆਂ ਨੇ, ਪਰੰਤੂ ਅੰਤ ਨਹੀਂ ਹੈ ਇਹਨਾਂ ਆਰਗੂਮੈਂਟਸ ਦਾ। ਕਿਸੇ ਕੋਲ ਇੱਕ ਇਸ ਤਰ੍ਹਾਂ ਦਾ ਜਵਾਬ ਨਹੀਂ ਹੈ ਕਿ ਜਿਹੜਾ ਬਾਕੀ ਸਾਰਿਆਂ ਨੂੰ ਇਹ ਕਹਿ ਸਕੇ ਕਿ ਨਹੀਂ, ਇਹ ਜਵਾਬ ਬਿਲਕੁਲ ਦਰੁਸਤ ਹੈ, ਜਿਹਦੇ ਨਾਲ ਹਰ ਕੋਈ ਸੈਟਿਸਫਾਈ ਹੋ ਜਾਵੇ ਕਿ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਸ ਵਾਕਈ ਹੀ ਰਿਲਾਇਬਲ ਨੇ, ਤੇ ਜਾਂ ਫਿਰ ਸਾਨੂੰ ਵਾਪਸ ਪੁਰਾਣੇ ਟ੍ਰੈਡੀਸ਼ਨਲ ਸਿਸਟਮ ਵਿੱਚ, ਜਿਹੜਾ ਕਿ ਪ੍ਰਿੰਟਡ ਬੈਲਟ ਪੇਪਰਸ ਵਾਲਾ ਸੀ, ਜਿਹਦੇ ਵਿੱਚ ਲੱਖਾਂ ਟਨ ਕਾਗਜ਼ ਲੱਗ ਜਾਂਦਾ ਸੀ ਤੇ ਬਹੁਤ ਸਾਰੀ ਇੰਕ ਲੱਗਦੀ ਸੀ, ਹੋਰ ਬਹੁਤ ਸਾਰਾ ਕੰਮ ਹੁੰਦਾ ਸੀ, ਤੁਹਾਨੂੰ ਬੈਲਟ ਪੇਪਰਸ ਟਰਾਂਸਪੋਰਟ ਕਰਨ ਵਿੱਚ ਬਹੁਤ ਔਖਿਆਈ ਹੁੰਦੀ ਸੀ, ਉਹਨਾਂ ਦੀ ਸੇਫ ਕਸਟਡੀ ਦੀ ਔਖਿਆਈ ਹੁੰਦੀ ਸੀ ਤੇ ਇਹਦੇ ਨਾਲ ਨਾਲ ਲੱਗਦੀਆਂ ਹੋਰ ਬੜੀਆਂ ਸਮੱਸਿਆਵਾਂ ਬਣੀਆਂ ਰਹਿੰਦੀਆਂ ਸਨ। ਉਹ ਸਾਰਿਆਂ ਦਾ ਹੱਲ ਹੋ ਜਾਂਦਾ ਜਦੋਂ ਇਲੈਕਟ੍ਰੋਨਿਕ ਵੋਟਿੰਗ ਮਸ਼ੀਨ ਆ ਜਾਂਦੀਆਂ ਨੇ। ਤੇ ਲੇਕਿਨ ਦੂਜੇ ਪਾਸੇ ਆਰਗੂਮੈਂਟ ਇਹ ਵੀ ਹੁੰਦਾ ਹੈ ਕਿ ਜਦੋਂ ਵੋਟਾਂ ਪੈ ਜਾਂਦੀਆਂ ਨੇ, ਕੋਈ 10 ਸਾਲ ਬਾਅਦ, 20 ਸਾਲ ਬਾਅਦ, 30 ਸਾਲ ਬਾਅਦ ਇਲੈਕਸ਼ਨ ਚੈਲੰਜ ਕਰਦਾ ਹੈ, ਤਾਂ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਾਂ ਵਿੱਚ ਤਾਂ ਉਹ ਪੁਰਾਣਾ ਰਿਕਾਰਡ ਨਹੀਂ ਰਹੇਗਾ, because ਉਹ ਸਬਸੀਕੁਐਂਟਲੀ ਅਗਲੀ ਵਾਰ ਫਿਰ ਕਿਸੇ ਹੋਰ ਇਲੈਕਸ਼ਨ ਵਿੱਚ ਹੋਰ ਉਮੀਦਵਾਰਾਂ ਲਈ ਯੂਜ਼ ਹੋ ਜਾਂਦੀਆਂ ਨੇ। ਸੋ ਬਹੁਤ ਸਾਰੇ ਕੁਐਸਚਨ ਨੇ ਜਿਹੜੇ ਕਿ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਸ ਬਾਰੇ ਰੇਜ਼ ਕੀਤੇ ਜਾਂਦੇ ਨੇ। ਉਹਨਾਂ ਦੇ ਸਾਫਟਵੇਅਰ ਜਿਹੜਾ ਯੂਜ਼ ਹੁੰਦਾ, ਉਹਦੀ ਜਿਹੜੀ ਇੱਕ ਇਹ ਕਹਿਣਾ ਕਿ ਉਹ ਤੋੜਿਆ ਨਹੀਂ ਜਾ ਸਕਦਾ, ਉਹ ਬਹੁਤ ਰਿਲਾਇਬਲ ਹੈ, ਭਰੋਸੇਮੰਦ ਹੈ, ਇਹਦੇ ਵਿੱਚ ਕੁਝ ਲੋਕ ਹੱਲੇ ਵੀ ਕਨਵਿੰਸ ਨਹੀਂ ਹੋਏ ਲੱਗਦੇ, ਈਵਨ ਆਫਟਰ ਸੁਪਰੀਮ ਕੋਰਟ ਦੀ ਜਜਮੈਂਟ ਦੇ। ਚਲੋ, ਇਹ ਇੱਕ ਆਰਗੂਮੈਂਟ ਹੈ ਜਿਹਦੇ ਬਾਰੇ ਹੋਰ ਬਹਿਸ ਹੋਣੀ ਚਾਹੀਦੀ ਹੈ ਤੇ ਹੋ ਸਕਦਾ ਹੈ ਕਿ ਕਦੇ ਨਾ ਕਦੇ ਸਾਨੂੰ ਸਹੀ ਜਵਾਬ ਮਿਲ ਜਾਣ ਕਿ ਵਾਕਈ ਹੀ ਇਲੈਕਟ੍ਰੋਨਿਕ ਵੋਟਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਭਰੋਸੇਮੰਦ ਹਨ ਕਿ ਨਹੀਂ ਹਨ, ਤੇ ਕੀ ਸਾਨੂੰ EVM ਨਾਲ ਚੋਣਾਂ ਕਰਾਉਣੀਆਂ ਚਾਹੀਦੀਆਂ ਨੇ ਤੇ ਜਾਂ ਫਿਰ ਵਾਪਸ ਟ੍ਰੈਡੀਸ਼ਨਲ ਜਿਹੜੇ ਬੈਲਟ ਪੇਪਰ ਹੁੰਦੇ ਨੇ ਉਹਨਾਂ ਤੇ ਵਾਪਸ ਚਲੇ ਜਾਣਾ ਚਾਹੀਦਾ ਹੈ ਤੇ ਵੋਟਾਂ ਬੈਲਟ ਪੇਪਰ ਰਾਹੀਂ ਹੀ ਪੈਣੀਆਂ ਚਾਹੀਦੀਆਂ ਨੇ। ਚਲੋ, ਆਰਗੂਮੈਂਟ ਦੀ ਗੱਲ ਹੈ। ਮੈਂ ਸੋਚਿਆ ਅੱਜ ਇਹ ਵਿਚਾਰ ਫੇਰ ਸਾਂਝੇ ਕਰਾਂ, ਬੇਸ਼ੱਕ ਪਹਿਲਾਂ ਵੀ ਆਪਾਂ ਇਸ ਬਾਰੇ ਇੱਕ ਦੋ ਵਾਰ ਗੱਲ ਕਰ ਚੁੱਕੇ ਹਾਂ। ਬਸ ਫਿਰ ਅੱਜ ਇੰਨਾ ਹੀ। ਅਗਲੀ ਵਾਰੀ ਇੱਕ ਨਵਾਂ ਮੁੱਦਾ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ ਤੇ ਵੋਟ ਪਾਉਣ ਲਈ ਤਿਆਰ ਰਹੋ। ਜਿੰਦਾਬਾਦ।